ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਨਾ ਆਪਾਂ ਤੁਹਾਨੂੰ ਜਲਿਆ ਹੋਇਆ ਬਰਤਨ ਸਾਫ਼ ਕਰਕੇ ਦਿਖਾਵਾਂਗੇ। ਜਿੰਨਾ ਮਰਜ਼ੀ ਜਲਿਆ ਹੋਵੇ ਤੇ ਉਹਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ ਜੀ। ਦੇਖੋ ਜੀ, ਇਹ ਆਪਣਾ ਦੁੱਧ ਵਾਲਾ ਬਰਤਨ ਸੀਗਾ ਤੇ ਇਹਦੇ ਵਿੱਚ ਆਪਾਂ ਨੇ ਦੁੱਧ ਗਰਮ ਕੀਤਾ, ਜਿਹੜਾ ਦੁੱਧ ਕੁਛ ਜ਼ਿਆਦਾ ਗਾੜਾ ਸੀਗਾ ਤੇ ਉਹ ਹੇਠਾਂ ਲੱਗ ਗਿਆ। ਤੇ ਹੁਣ ਜਿੰਨਾ ਆਪਾਂ ਮਰਜ਼ੀ ਇਹਨੂੰ ਰਗੜੀ ਜਾਈਏ ਤੇ ਇਹ ਨਹੀਂ ਸਾਫ਼ ਹੁੰਦਾ ਹੈਗਾ, ਬਿਲਕੁਲ ਹੀ ਜੰਮਿਆ ਪਿਆ। ਦੇਖੋ ਜੀ ਤੁਸੀਂ, ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਦੋ ਚੀਜ਼ਾਂ ਲਵਾਂਗੇ। ਇਹਦੇ ਵਿੱਚ ਆਪਾਂ ਪਹਿਲਾਂ ਪਾ ਦਿੰਨੇ ਆ ਜੀ ਚਿੱਟਾ ਸਿਰਕਾ। ਤੁਸੀਂ ਦੋ ਪਟਾਟੇ ਚਿੱਟੇ ਸਿਰਕੇ ਦੇ ਪਾ ਦਿਓ। ਤੇ ਉਸ ਤੋਂ ਬਾਅਦ ਲਵਾਂਗੇ ਆਪਾਂ ਜੀ ਇੱਕ ਚਮਚਾ ਬੇਕਿੰਗ ਪਾਊਡਰ ਦਾ। ਇਹ ਆਪਣੇ ਘਰ ਦੇ ਵਿੱਚ ਨਾਰਮਲੀ ਦੋਨੇ ਚੀਜ਼ਾਂ ਹੁੰਦੀਆਂ ਨੇ ਜੀ। ਤੇ ਜਿਹੜਾ ਇਹ ਜਲਿਆ ਹੋਇਆ ਬਰਤਨ ਆਪਣਾ ਬਿਲਕੁਲ ਹੀ ਸੌਖੇ ਤਰੀਕੇ ਨਾਲ ਸਾਫ਼ ਹੋ ਜਾਊਗਾ। ਇਸ ਤਰੀਕੇ ਨਾਲ ਨਾ ਤੁਸੀਂ ਇਹਨੂੰ ਦੋ ਮਿੰਟ ਰੱਖ ਦਿਓ। ਲਓ ਜੀ, ਇਹਦੇ ਵਿੱਚ ਜਿਹੜੀਆਂ ਆਪਾਂ ਨੇ ਦੋ ਚੀਜ਼ਾਂ ਮਿਕਸ ਕੀਤੀਆਂ ਨੇ, ਉਹ ਇੱਕ ਬੇਕਿੰਗ ਪਾਊਡਰ ਤੇ ਇੱਕ ਪਾਇਆ ਆਪਾਂ ਨੇ ਵਿਨੇਗਰ। ਤੇ ਹੁਣ ਆਪਾਂ ਦੋ ਮਿੰਟ ਲਈ ਇਹਨੂੰ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ। ਤੇ ਬਿਲਕੁਲ ਹੀ ਆਪਣਾ ਜਿਹੜਾ ਕਾਲਾ ਬਰਤਨ ਹੋਇਆ ਹੋਇਆ ਵਾ, ਬਿਲਕੁਲ ਹੀ ਬਹੁਤ ਸੌਖੇ ਤਰੀਕੇ ਨਾਲ ਸਾਫ਼ ਹੋ ਜਾਣਾ। ਲਓ ਜੀ, ਆਪਣੇ ਦੋ ਮਿੰਟ ਹੋ ਗਏ ਸੀਗੇ। ਦੇਖੋ ਜੀ, ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਇਹ ਜਲਿਆ ਹੋਇਆ ਪਤੀਲਾ ਸੀ ਬਿਲਕੁਲ ਹੋ ਗਿਆ ਸਾਫ਼। ਬਹੁਤ ਹੀ ਸੌਖੇ ਤਰੀਕੇ ਨਾਲ ਜੀ ਜਿਹੜਾ ਜਲਿਆ ਹੋਇਆ ਕੋਈ ਵੀ ਬਰਤਨ ਹੋਵੇ, ਇਸ ਤਰੀਕੇ ਨਾਲ ਤੁਸੀਂ ਦੋ ਚੀਜ਼ਾਂ ਪਾ ਕੇ ਸਾਫ਼ ਕਰ ਸਕਦੇ ਹੋ। ਚਲੋ ਜੀ, ਹੁਣ ਆਪਾਂ ਇਹਨੂੰ ਪਹਿਲਾਂ ਸਾਫ਼ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਵਿਮ ਲਗਾ ਕੇ ਉਸ ਤੋਂ ਬਾਅਦ ਵੀ ਦਿਖਾਉਂਦੇ ਹਾਂ ਤੁਹਾਨੂੰ ਪਤੀਲਾ ਇਹ ਬਿਲਕੁਲ ਹੀ ਚਮਕਿਆ ਹੋਇਆ। ਲਓ ਜੀ, ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਪਤੀਲੇ ਨੂੰ ਆਪਣੇ ਨੂੰ ਬਿਲਕੁਲ ਹੀ ਜਿਹੜਾ ਜਲਿਆਪਨ ਸੀਗਾ ਸਾਰਾ ਹੀ ਲਹਿ ਗਿਆ। ਤੇ ਹੁਣ ਆਪਾਂ ਵਿਮ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦਾਂਗੇ। ਲਓ ਜੀ, ਆਪਾਂ ਥੋੜੀ ਜਿਹੀ ਇਹਦੇ ਵਿੱਚ ਵਿਮ ਪਾ ਲੈਂਦੇ ਹਾਂ।
ਲੋ ਜੀ, ਆਪਾਂ ਨੇ ਬਿਲਕੁਲ ਹੀ ਬਰਤਨ ਨੂੰ ਸਾਫ਼ ਕਰਤਾ, ਦੇਖ ਸਕਦੇ ਹੋ ਤੁਸੀਂ। ਤੇ ਕੋਈ ਵੀ ਆਪਣਾ ਕਿਸੇ ਵੀ ਚੀਜ਼ ਬਣਾਉਂਦੇ ਸਾਰ ਇਸ ਤਰੀਕੇ ਨਾਲ ਬਰਤਨ ਜਲ ਜਵੇ ਤਾਂ ਤੁਸੀਂ ਇਸ ਤਰੀਕੇ ਨਾਲ ਦੋ ਚੀਜ਼ਾਂ ਪਾ ਕੇ ਰੱਖ ਦਿਓ, ਤੁਹਾਡਾ ਬਰਤਨ ਬਿਲਕੁਲ ਹੀ ਸਾਫ਼ ਹੋ ਜੂ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।